ਕਿਤ ਕਿਤ ਬਿਧ ਜਗ ਉਪਜੈ ਪੁਰਖਾ।
ਹੇ ਸਤਿਗੁਰੂ ਪੁਰਖ ਜੀ, ਇਉਂ ਪੁਰਖਾ ਗੁਰੂ ਅੰਗਦ ਸਾਹਿਬ ਜੀ ਸਾਨੂੰ ਉਹਨਾਂ ਨੇ ਕਿਹਾ, ਪੁਰਖਾ ਸ਼ਬਦ ਨਾਲ ਸਿੱਧਾ ਨੇ ਕਿਹਾ ਸਾਨੂੰ, ਤਾਂ ਅਸੀਂ ਉਹ ਸੁਣਿਆ ਉਹਨਾਂ ਦਾ ਪ੍ਰਸ਼ਨ।
ਕਿਤ ਕਿਤ ਬਿਧ ਜਗ ਉਪਜੈ ਪੁਰਖਾ।
ਹੇ ਪੁਰਖ ਗੁਰੂ ਨਾਨਕ ਸਾਹਿਬ ਪੂਰਨ ਜੀ, ਇਹ ਜਿਹੜਾ ਜਗਤ ਹੈ ਕਿਹੜੀ ਕਿਹੜੀ ਵਿਧੀ ਦੇ ਨਾਲ ਪੈਦਾ ਹੋ ਰਿਹਾ ਹੈ, ਤਰੀਕੇ ਨਾਲ,
ਕਿਤ ਕਿਤ ਦੁਖ ਬਿਨਸ ਜਾਈ।
ਇਹ ਕਿਹੜੇ ਕਿਹੜੇ ਦੁੱਖ ਕਰਕੇ ਮਾਰਾ ਸੰਸਾਰ ਨਾਸ ਹੋ ਜਾਂਦਾ, ਇਹ ਵੀ ਦੱਸੋ ਆਪ। ਇਹ ਦੋ ਪ੍ਰਸ਼ਨ ਕੀਤੇ, ਉਹਨਾਂ ਉੱਤਰ ਬਖਸ਼ਦੇ ਹਨ।
ਹਉਮੈ ਵਿੱਚ ਹਉਮੈ ਵਿੱਚ ਜਗ ਉਪਜੈ ਪੁਰਖਾ।
ਹੇ ਪੁਰਖਾ, ਜਦੋਂ ਹਉਮੈ ਆਉਂਦੀ ਹੈ ਉਦੋਂ ਇਹ ਜੀਵ ਪੈਦਾ ਹੁੰਦਾ, ਜਗਤ ਪੈਦਾ ਹੁੰਦਾ। ਹਉਮੈ ਵਿੱਚ ਹੀ ਸਾਰਾ ਸੰਸਾਰ ਪੈਦਾ ਹੋਇਆ ਹੈ। ਹਉਮੈ ਨਾ ਹੋਵੇ ਹੁਣ ਵੀ ਵਾਹਿਗੁਰੂ ਦੀ ਜੋਤ ਹੀ, ਉਹ ਤੋਂ ਬਿਨਾਂ ਕੋਈ ਨਹੀਂ ਹੈ।
ਨਾਮ ਵਿਸਰਿਐ ਦੁਖ ਪਾਈ।
ਤੇ ਦੁੱਖ ਕਿਉਂ ਪਾਉਂਦਾ ਹੈ? ਕਹਿੰਦੇ ਨਾਮ ਦੇ ਵਿਸਰਨੇ ਕਰਕੇ ਇਹ ਸਾਰੇ ਜੀਵ ਦੁੱਖਾਂ ਨੂੰ ਪਾਉਂਦੇ ਹਨ। ਨਾਨਕ ਦੁਖੀਆ ਸਭ ਸੰਸਾਰ ਹੋ ਰਿਹਾ ਹੈ, ਮੰਨੇ ਨਾਮ ਸੋਈ ਜਿਣ ਜਾਏ।
ਗੁਰਮੁਖ ਹੋਵੈ ਸੋ ਗਿਆਨ ਤਤ ਵਿਚਾਰੈ।
ਜਿਹੜਾ ਗੁਰਮੁਖ ਹੁੰਦਾ ਗੁਰਾਂ ਦੁਆਰਾ ਉਹ ਗਿਆਨ ਤੱਤ ਸਰੂਪ ਦੇ ਗਿਆਨ ਨੂੰ ਵਿਚਾਰਦਾ ਹੈ, ਸਿਧਾਂਤ ਨੂੰ।
ਹਉਮੈ ਸ਼ਬਦ ਜਲਾਏ।
ਉਹ ਜਿਹੜੀ ਹੰਗਤਾ ਦੇਹ ਮਾਨ, ਇਹ ਸ਼ਬਦ ਦੀ ਕਮਾਈ ਕਰਕੇ ਗੁਰਮੁਖ ਅੰਦਰੋਂ ਜਾਲ ਦਿੰਦੇ ਆ, ਮੇਟ ਦਿੰਦੇ ਹੈ।
ਤਨ ਮਨ ਨਿਰਮਲ ਨਿਰਮਲ ਬਾਣੀ।
ਜਿਨ੍ਹਾਂ ਦੀ ਬਾਣੀ 'ਚ ਵੀ ਨਿਰਮਲ ਨਾਮ ਵਸਿਆ ਹੋਇਆ ਹੈ, ਤਨ ਵਿੱਚ ਵੀ ਰੋਮ ਰੋਮ 'ਚ ਵਸਿਆ ਹੋਇਆ ਹੈ, ਮਨ 'ਚ ਵੀ ਨਾਮ ਵਸਿਆ ਹੋਇਆ ਹੈ, ਉਹ ਤਨ ਕਰਕੇ ਵੀ ਪਾਪ ਨਹੀਂ ਕਰਦੇ, ਬਾਣੀ ਕਰਕੇ ਵੀ ਕੋਈ ਦੁੱਖ ਨਹੀਂ ਦਿੰਦੇ, ਅਤੇ ਸਰੀਰ ਮਨ ਕਰਕੇ ਵੀ ਬੁਰਾ ਨਹੀਂ ਚਿਤਵਦੇ। ਇਉਂ ਤਨ ਤੇ ਮਨ ਤੇ ਬਾਣੀ ਨਿਰਮਲ ਉਜਲ ਹੋ ਗਏ ਮਹਾਰਾਜ ਦੇ ਨਾਮ ਨਾਲ।
ਸਾਚੈ ਰਹੈ ਸਮਾਏ।
ਉਹ ਫਿਰ ਭਾਈ ਸੱਚੇ ਸਰੂਪ 'ਚ ਹੀ ਸਮਾਏ ਰਹਿੰਦੇ ਐ, ਉਹ ਭੇਦ ਹੋ ਜਾਂਦੇ, ਐਸੀ ਏਕਤਾ ਪਾਉਂਦੇ ਹਨ।
ਨਾਮੇ ਨਾਮ ਰਹੈ ਬੈਰਾਗੀ।
ਹੇ ਭਾਈ ਵੈਰਾਗੀ ਉਹ ਪੁਰਖ ਹੈ ਜਿਹੜਾ ਨਾਮੀ ਪਰਮੇਸ਼ਰ ਦੇ ਨਾਮ ਵਿੱਚ ਹੀ ਹਰ ਵਕਤ ਪ੍ਰਸਿੱਧ 'ਚ ਲੱਗਾ ਰਹੇ।
ਸਾਚ ਰਖਿਆ ਉਰ ਧਾਰੇ।
ਸੱਚ ਨਾਮ ਨੂੰ ਜਿਹਨਾਂ ਦਿਲ 'ਚ ਵਸਾ ਕੇ ਰੱਖਿਆ ਹੈ।
ਨਾਨਕ ਬਿਨ ਨਾਵੈ ਜੋਗ ਕਦੇ ਨਾ ਹੋਵੈ।
ਸਤਿਗੁਰੂ ਜੀ ਕਹਿੰਦੇ ਨੇ ਸਿੱਧੋ, ਇਹ ਸਿਧਾਂਤ ਸਾਰੇ ਦਾ ਦੱਸਦੇ ਹਾਂ ਤੁਹਾਨੂੰ, ਨਾਮ ਤੋਂ ਬਿਨਾਂ ਜੋਗ ਜੋੜ ਨਹੀਂ ਪਰਮੇਸ਼ਰ ਨਾਲ ਹੋ ਸਕਦਾ। ਆਤਮ ਨਹੀਂ ਪਰਮਾਤਮਾ ਨਹੀਂ ਜੁੰਝਤਾ ਸਾ ਜੋਗਾ। ਇਹ ਜੋਗ ਆਤਮਾ ਪਰਮਾਤਮਾ ਏਕੋ ਕਰੇ ਦਾ ਯੋਗ ਜਿਹੜਾ ਪਰਮੇਸ਼ਰ ਦੇ ਨਾਲ ਪ੍ਰਾਪਤ ਹੋਣ ਦਾ ਯੋਗ ਹੈ। ਜੋਗ ਹੈ ਚਿੱਤ ਬਿਰਤੀ ਨਿਰੋਧਾ ਪਤੰਜਲ ਜੀ ਨੇ ਕਿਹਾ ਹੈ, ਇਹ ਕਦੇ ਨਾਮ ਤੋਂ ਬਿਨਾਂ ਨਹੀਂ ਹੋ ਸਕਦਾ।
ਦੇਖੋ ਹਿਰਦੈ ਵਿਚਾਰੇ।
ਜੇ ਸੰਸਾ ਹੈ ਤੁਹਾਨੂੰ ਤਾਂ ਦਿਲ 'ਚ ਵਿਚਾਰ ਕੇ ਵੇਖ ਲਓ ਕਿ ਕਦੇ ਮਨ ਜੁੜਦਾ ਹੈ, ਐਵੇਂ ਭਰਮਦਾ ਫਿਰਦਾ ਅਨੇਕ ਪ੍ਰਕਾਰ ਦੇ ਫੁਰਨਿਆਂ 'ਚ।
ਗੁਰਮੁਖ ਸਾਚ ਸ਼ਬਦ ਵਿਚਾਰੈ ਕੋਇ।
ਹੇ ਭਾਈ ਗੁਰਮੁਖ ਉਹ ਹੁੰਦਾ ਜਿਹੜਾ ਸੱਚੇ ਸ਼ਬਦ ਦੀ ਵਿਚਾਰ ਕਰੇ। ਗੁਰਾਂ ਦੁਆਰਾ ਸੱਚੇ ਸ਼ਬਦ ਨੂੰ ਵਿਚਾਰਨ ਵਾਲਾ ਕੋਈ ਹੈ ਕਰੋੜਾਂ ਵਿੱਚੋਂ, ਜਿਹੜਾ ਵੀ ਵਿਚਾਰੇਗਾ ਉਹ ਗੁਰਮੁਖ ਹੋ ਜਾਵੇਗਾ।
ਗੁਰਮੁਖ ਸੱਚ ਬਾਣੀ ਪ੍ਰਗਟ ਹੋਏ।
ਗੁਰਮੁਖਾਂ ਦੇ ਅੰਦਰ ਸੱਚੀ ਬਾਣੀ ਹੈ ਜਿਹੜੀ ਅਜਪਾ ਜਾਪ, ਉਹ ਪ੍ਰਗਟ ਹੋ ਜਾਂਦਾ ਹੈ। ਗੁਰਮੁਖ ਬਾਣੀ,
ਗੁਰਮੁਖ ਸੱਚ ਬਾਣੀ ਪ੍ਰਗਟ ਹੋਏ।
ਗੁਰਮੁਖਾਂ ਦੀ ਬਾਣੀ ਦੁਆਰਾ ਸੱਚਾ ਪ੍ਰਗਟ ਹੋ ਜਾਂਦਾ ਹਿਰਦੇ ਵਿੱਚ। ਐਸੀ ਗੁਰਮੁਖ ਬਾਣੀ ਬੋਲਦੇ ਹੈ, ਸੱਚਾ ਸੁਖਿਆਤ ਹੋ ਜਾਂਦਾ ਹੈ।
ਗੁਰਮੁਖ ਮਨ ਭੀਜੈ ਵਿਰਲਾ ਬੂਝੈ ਕੋਇ।
ਗੁਰਮੁਖਾਂ ਦਾ ਮਨ ਵਾਹਿਗੁਰੂ 'ਚ ਭਿੱਜ ਜਾਂਦਾ ਹੈ। ਗੁਰਮੁਖ ਪਦਵੀ ਨੂੰ ਕੋਈ ਕੋਈ ਬਿਰਲਾ ਹੈ ਜਿਹੜਾ ਬੁੱਝੈ ਪੁੱਛਦਾ ਹੈ ਗੁਰਾਂ ਤੋਂ ਤੇ ਬੁੱਝੈ ਸਮਝਦਾ ਹੈ।
ਗੁਰਮੁਖ ਨਿਜ ਘਰ ਵਾਸਾ ਹੋਏ।
ਗੁਰਮੁਖ ਉਹ ਹੁੰਦੇ ਆ ਜਿਹਨਾਂ ਦਾ ਸਰੂਪ ਰੂਪੀ ਘਰ 'ਚ ਵਾਸ ਹੁੰਦਾ, ਟਿਕਾ ਹੁੰਦਾ ਹੈ।
ਗੁਰਮੁਖ ਜੋਗੀ ਜੁਗਤ ਪਛਾਣੈ।
ਗੁਰਮੁਖ ਭਾਈ ਉਹ ਹੈ ਜਿਹੜਾ ਜੋਗੀ ਜੁੜਿਆ ਹੋਇਆ ਵਾਹਿਗੁਰੂ ਦੇ ਵਿੱਚ ਜੁੜਨ ਦੀ ਜੁਗਤੀ ਨੂੰ ਪਛਾਣਦਾ, ਉਹ ਗੁਰਾਂ ਦੁਆਰਾ ਜੋਗੀ ਹੈ, ਪਰਮੇਸ਼ਰ ਦੇ ਜੁੜਨ ਦੀ ਜੁਗਤੀ ਨੂੰ ਜੋ ਪਛਾਣਦਾ ਹੈ।
ਗੁਰਮੁਖ ਨਾਨਕ ਏਕੋ ਜਾਣੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰਮੁਖ ਉਹ ਹਨਗੇ ਜਿਹੜੇ ਇੱਕੋ ਦ્વੈਤ ਰੂਪ ਨੂੰ ਜਾਣਦੇ ਹਨ। ਗੁਰਾਂ ਦੁਆਰਾ ਗੁਰਮੁਖ ਇੱਕੋ ਦ્વੈਤ ਰੂਪ ਪਰਮੇਸ਼ਰ ਨੂੰ ਜਾਣਦੇ ਆ।
ਬਿਨ ਸਤਿਗੁਰ ਸੇਵੇ ਜੋਗ ਨਾ ਹੋਈ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰੀ ਤੋਂ ਬਗੈਰ ਕਿਸੇ ਨੂੰ ਜੋਗ ਦੀ ਪ੍ਰਾਪਤੀ ਨਹੀਂ ਹੋ ਸਕਦੀ। ਭਾਵੇਂ ਕੋਈ ਅੱਖਾਂ ਮੀਚ ਕੇ ਕਿੰਨਾ ਤੇਲ ਧਾਰਾ ਵਾ ਤੋਂ ਸਮਾਧੀਆਂ ਲਾ ਬੈਠੇ, ਪਰ ਜਿਹੜਾ ਜੁੜਨਾ ਹੈ ਮਨ ਦਾ ਵਾਹਿਗੁਰੂ ਦੇ ਸਰੂਪ ਵਿੱਚ, ਸ਼ਬਦ ਵਿੱਚ ਸੁਰਤ ਦਾ ਜੁੜਨਾ ਹੈ, ਪਰਮੇਸ਼ਰ ਜਿਹੜਾ ਚਿੱਤ ਦਾ ਜੁੜਨਾ ਹੈ, ਇਹ ਜੋਗ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਬਿਨ ਸਤਿਗੁਰ ਭੇਟੇ ਮੁਕਤ ਨਾ ਹੋਈ।
ਸਤਿਗੁਰੂ ਸੱਚੇ ਪਾਤਸ਼ਾਹ ਭਾਵੇਂ ਆਪੋ ਆਪਣੇ ਗੁਰੂਆਂ ਦੇ ਸਾਰੇ ਚੇਲੇ ਸੀ ਸਿੱਧ। ਬੀਬੀ ਬਾਹਰ ਲੈ ਜਾਓ ਬੱਚੇ ਨੂੰ ਥੋੜ੍ਹਾ।
ਬਿਨ ਸਤਿਗੁਰ ਭੇਟੇ ਮੁਕਤ ਨਾ ਕੋਈ।
ਸਤਿਗੁਰੂ ਸਾਹਿਬ ਦੇ ਮਿਲੇ ਤੋਂ ਬਗੈਰ ਕੋਈ ਵੀ ਮੁਕਤ ਨਹੀਂ ਹੋ ਸਕੇਗਾ, ਚੌਹਾਂ ਯੁੱਗਾਂ ਦੇ ਜੀ ਭਰਮਦੇ ਹੀ ਰਹਿਣਗੇ।
ਬਿਨ ਸਤਿਗੁਰ ਭੇਟੇ ਨਾਮ ਪਾਇਆ ਨਾ ਜਾਏ।
ਸਤਿਗੁਰੂ ਸਾਹਿਬ ਦੇ ਮਿਲੇ ਤੋਂ ਬਗੈਰ ਭਾਵੇਂ ਆਪੋ ਆਪਣੇ ਗੁਰੂਆਂ ਦੇ ਸਾਰੇ ਚੇਲੇ ਬਣਾਉਟੀ ਬਣੇ ਬੈਠੇ ਐ, ਨਾਮ ਨਹੀਂ ਪ੍ਰਾਪਤ ਕੀਤਾ ਜਾਏਗਾ।
ਬਿਨ ਸਤਿਗੁਰ ਭੇਟੇ ਮਹਾ ਦੁਖ ਪਾਏ।
ਹੇ ਸਿੱਧੋ ਸਤਿਗੁਰੂ, ਭਾਵੇਂ ਤੁਸੀਂ ਗੋਰਖਨਾਥ ਨੂੰ ਗੁਰੂ ਮੰਨੀ ਬੈਠੇ ਹੋ, ਪਰ ਧੁਰੋਂ ਗੁਰੂ ਰੂਪ ਹੋ ਕੇ ਪ੍ਰਗਟ ਹੋਏ ਜੋ ਸਤਿਗੁਰੂ ਆਏ ਹੈ, ਉਹਨਾਂ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਤੁਹਾਨੂੰ ਹੋ ਸਕੇਗੀ।
ਬਿਨ ਸਤਿਗੁਰ ਭੇਟੇ ਮਹਾ ਗਰਭ ਗੁਵਾਰ।
ਬਿਨਾਂ ਸਤਿਗੁਰਾਂ ਦੇ ਮਿਲੇ ਤੋਂ ਬਾਹਲਾ ਰਿੱਧੀਆਂ ਸਿੱਧੀਆਂ ਦਾ ਗਰਭ ਹੈ ਤੇ ਅਗਿਆਨ ਦਾ ਗੁਵਾਰ ਹਨੇਰਾ ਹੀ ਬਣਿਆ ਰਹਿੰਦਾ ਹੈ।
ਨਾਨਕ ਬਿਨ ਗੁਰ ਮੁਆ ਜਨਮ ਹਾਰ।
ਸਤਿਗੁਰੂ ਦੇ ਉਪਦੇਸ਼ ਧਾਰੇ ਤੋਂ ਬਗੈਰ ਇਹ ਜੀਵ ਭਾਵੇਂ ਰਾਜ ਛੱਡ ਕੇ ਤੁਸੀਂ ਜੋਗੀ ਬਣੇ ਹੋ, ਜਨਮ ਨੂੰ ਹਾਰ ਕੇ ਹੀ ਜੀਵ ਮਰ ਗਿਆ ਹੈ।
ਗੁਰਮੁਖ ਮਨ ਜੀਤਾ ਹਉਮੈ ਮਾਰ।
ਗੁਰਮੁਖਾਂ ਨੇ ਇਸ ਮਨ ਤੇ ਜਿੱਤ ਪਾਈ ਹੈ, ਜਿਹੜੀ ਦੇਹ ਦੀ ਹੰਗਤਾ ਮਮਤਾ ਇਹਨੂੰ ਮਾਰ ਕਰਕੇ।
ਗੁਰਮੁਖ ਸਾਚ ਰਖਿਆ ਉਰ ਧਾਰ।
ਮਾਰ ਕਾਮ ਆਦਿਕਾਂ ਦੀ ਵੀ ਨਿਵਰਤੀ ਕੀਤੀ ਹੈ।
ਗੁਰਮੁਖ ਸਾਚ ਰਖਿਆ ਉਰ ਧਾਰ।
ਗੁਰਮੁਖਾਂ ਨੇ ਸੱਚੇ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਵਸਾ ਕੇ ਰੱਖਿਆ ਹੈ।
ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਦਾਰ।
ਗੁਰਮੁਖਾਂ ਨੇ ਜਗਤ ਨੂੰ ਜਿੱਤ ਲਿਆ ਹੈ। ਜਿਹੜਾ ਜਮ ਸਾਰਿਆਂ ਦਾ ਕਾਲ ਕਰਨ ਵਾਲਾ ਹੈ, ਉਹਨੂੰ ਬਦਾਰ ਹੁਸ਼ਿਆਰ ਹੋ ਕੇ ਮਾਰਤਾ ਗੁਰਮੁਖਾਂ ਨੇ। ਇਸ ਪ੍ਰਕਾਰ ਜਿਹੜਾ ਸਾਰਿਆਂ ਨੂੰ ਕਾਮ ਕਾਮਨਾ ਫੁਰਨੇ ਆਦਿਕਾਂ ਕਰਕੇ ਮਾਰ ਰਿਹਾ ਹੈ, ਉਸ ਨੂੰ ਬੇਦਾਰ ਹੁਸ਼ਿਆਰ ਹੋ ਕੇ ਮਾਰ ਦਿੱਤਾ ਹੈ।
ਗੁਰਮੁਖ ਦਰਗਹਿ
ਮਾਰਨ ਵਾਲਾ ਜਿਹੜਾ ਜਮ ਹੈ ਕਾਲ ਕਰਕੇ, ਉਹਨੂੰ ਹੁਸ਼ਿਆਰ ਹੋ ਕੇ ਮਾਰਤਾ ਹੈ, ਬੇਦਾਰ ਖੰਡਾ ਦਿੱਤਾ ਹੈ।
ਗੁਰਮੁਖ ਦਰਗਹਿ ਨਾ ਆਵੈ ਹਾਰ।
ਜਿਹੜੇ ਐਸੇ ਗੁਰਮੁਖ ਜੀਵਨ ਵਾਲੇ ਬਣੇ ਹੈ, ਉਹਨਾਂ ਨੂੰ ਸੰਸਾਰ ਦੀ ਇਹ ਦਰਗਾਹ ਦੇ ਵਿੱਚ ਕਦੇ ਹਾਰ ਨਹੀਂ ਆਉਂਦੀ। ਉਹ ਜਿੱਤ ਕੇ ਜਾਂਦੇ ਹਨ, ਗੁਰਮੁਖ ਸੁਰਖਰੂ ਹੋ ਕੇ ਜਾਂਦੇ ਹਨ। ਦਰਗਾਹ ਸੱਚਖੰਡ 'ਚ ਵੀ ਹਾਰ ਨਹੀਂ ਆਉਂਦੀ, ਧਰਮਰਾਜ ਦਰਗਾਹ 'ਚ ਵੀ ਕਿਸੇ ਪ੍ਰਕਾਰ ਦੀ ਹਾਰ ਨਹੀਂ ਆਉਂਦੀ, ਸਾਧ ਸੰਗਤ ਵਿੱਚ ਵੀ ਉਹ ਜਿੱਤ ਪ੍ਰਾਪਤ ਕਰਦੇ ਹਨ।
ਗੁਰਮੁਖ ਮੇਲ ਮਿਲਾਏ ਸੋ ਜਾਣੈ।
ਜਿਹੜੇ ਗੁਰਮੁਖ ਹਨ, ਉਹਨਾਂ ਨੂੰ ਮਹਾਰਾਜ ਸਾਹਿਬ ਆਪਦੇ ਮੇਲ 'ਚ ਮਿਲਾ ਲੈਂਦੇ ਹੈ। ਸੋ ਜਾਣਦੇ ਆ ਵਾਹਿਗੁਰੂ ਦੇ ਸਰੂਪ ਦੇ ਤਾਈਂ ਗੁਰਾਂ ਦੁਆਰਾ ਵਾਹਿਗੁਰੂ ਆਪਦੇ ਮੇਲ 'ਚ ਮਿਲਾਉਂਦਾ ਹੈ। ਜਿਹੜੇ ਮਿਲਾਏ ਉਹ ਮਹਾਰਾਜ ਦੇ ਸਰੂਪ ਨੂੰ ਜਾਣਦੇ ਹਨ।
ਨਾਨਕ ਗੁਰਮੁਖ ਸ਼ਬਦ ਪਛਾਣੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਗੁਰਮੁਖ ਹਨ, ਉਹ ਗੁਰਾਂ ਦੇ ਸ਼ਬਦ ਕਰਕੇ ਵਾਹਿਗੁਰੂ ਨੂੰ ਪਛਾਣਦੇ ਹਨ।
ਸ਼ਬਦੈ ਕਾ ਨਿਬੇੜਾ ਸੁਣ ਤੂੰ ਔਧੂ।
ਸਿੱਧਾਂ ਨੂੰ ਸਿੱਧ ਗੋਸ਼ਟ ਦਾ ਨਿਚੋੜ ਪੁੱਛਿਆ ਕਿ ਮਹਾਰਾਜ ਸਿੱਧ ਗੋਸ਼ਟ ਜਿਹੜੀ ਸਾਡੇ ਨਾਲ ਹੋਈ ਹੈ, ਇਹਦਾ ਅਸਲੀ ਤੱਤ ਸਿਧਾਂਤ ਕੀ ਹੈ? ਤਾਂ ਸੁਣ ਕੇ ਮਹਾਰਾਜ ਕਹਿੰਦੇ ਹਨ, ਸਿੱਧੋ ਸੁਣੋ,
ਸ਼ਬਦੈ ਕਾ ਨਿਬੇੜਾ ਸੁਣ ਤੂੰ ਔਧੂ।
ਸਭ ਦੇ ਸੰਸਾਰ ਦਾ ਨਿਬੇੜਾ, ਸ਼ਬਦ ਨਾ ਹੋਏ ਸਿੱਧ ਗੋਸ਼ਟ ਰੂਪੀ ਸ਼ਬਦ ਦਾ ਨਿਬੇੜਾ ਅਤੇ ਸ਼ਬਦ ਵੇਦ ਦਾ ਨਿਬੇੜਾ, ਵੇਦ ਦੇ ਸਿਧਾਂਤ ਦਾ ਨਿਬੇੜਾ ਤੇ ਸ਼ਬਦ ਗੁਰਾਂ ਦੇ ਉਪਦੇਸ਼ ਦਾ ਨਿਬੇੜਾ, ਇਹ ਹੈ ਸੁਣਨਾ ਕਰ ਹੇ ਜੋਗੀ।
ਬਿਨ ਨਾਵੈ ਜੋਗ ਨਾ ਹੋਈ।
ਮਹਾਰਾਜ ਦੇ ਨਾਮ ਤੋਂ ਬਗੈਰ ਕਿਸੇ ਦਾ ਪਰਮੇਸ਼ਰ 'ਚ ਮਨ ਨਹੀਂ ਜੁੜੇਗਾ, ਉਹਨੂੰ ਯੋਗ ਦੀ ਪ੍ਰਾਪਤੀ ਨਹੀਂ ਹੋਵੇਗੀ।
ਨਾਮੇ ਰਾਤੇ ਅਨਦਿਨ ਮਾਤੇ।
ਨਾਮ 'ਚ ਜਿਹੜੇ ਗੁਰੂ ਸਾਹਿਬ ਰੰਗੇ ਹੋਏ ਹੈ, ਉਹਨਾਂ ਦੇ ਧਿਆਨ 'ਚ ਜੁੜ ਕੇ ਜਿਹੜੇ ਬਾਣੀ ਕਰਕੇ ਨਾਮ 'ਚ ਰੰਗੇ ਹੈ, ਮਨ ਕਰਕੇ ਰਾਤ ਦਿਨੇ ਮਸਤ ਹੋਏ ਹੈ,
ਨਾਮੈ ਤੇ ਸੁਖ ਹੋਈ।
ਉਹਨਾਂ ਨੂੰ ਨਾਮ ਦੇ ਪ੍ਰਾਪਤੀ ਕਰਕੇ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਇਸ ਪ੍ਰਕਾਰ ਨਾਮ ਦੀ ਕਮਾਈ ਕਰਦੇ ਹੈ, ਨਾਮ ਦੀ ਉਪਾਸਨਾ ਕਰਦੇ ਹੈ, ਨਾਮ ਸਰੂਪ ਦੇ ਗਿਆਨ 'ਚ ਜੁੜੇ ਹੋਏ ਆ, ਉਹਨੂੰ ਸੁਖ ਦੀ ਪ੍ਰਾਪਤੀ ਹੋਈ ਹੈ।
ਨਾਮੈ ਹੀ ਤੇ ਸਭ ਪ੍ਰਗਟ ਹੋਵੈ।
ਇਹ ਜਿੰਨੇ ਗੁਣ ਆ ਸਾਰੇ ਅੰਦਰੋਂ ਨਾਮ ਕਰਕੇ ਪ੍ਰਗਟ ਹੁੰਦੇ ਹੈ। ਨਾਮ ਕਰਕੇ ਹੀ ਸਾਰਾ ਸੰਸਾਰ ਪ੍ਰਗਟ ਹੋਇਆ ਹੈ। ਨਾਮ ਕਰਕੇ ਹੀ ਕਬੀਰ ਸਾਹਿਬ ਆਦਿਕ ਦੇਖ ਲਓ ਸਾਰੀ ਦੁਨੀਆ 'ਚ ਪ੍ਰਗਟ ਹੋਏ ਹੈ।
ਨਾਮੇ ਸੋਝੀ ਪਾਈ।
ਨਾਮ ਕਰਕੇ ਹੀ ਸੋਝੀ ਸਰੂਪ ਦੀ ਪਾਈ ਹੈ ਜਿਸ ਕਿਸੇ ਨੂੰ ਪਾਈ ਹੈ।
ਬਿਨ ਨਾਵੈ ਭੇਖ ਕਰਹਿ ਬਹੁ ਤੇਰੇ।
ਬਿਨਾਂ ਨਾਮ ਜਪੇ ਤੋਂ ਜਿਹੜੇ ਲੋਕ ਨਾਮ ਨਹੀਂ ਜਪਦੇ, ਉਤੋਂ ਭੇਖ ਹੀ ਬਥੇਰੇ ਬਣਾਈ ਫਿਰਦੇ ਐ, ਪਖੰਡ ਦੇ ਭੇਸ ਬਣਾਈ ਫਿਰਦੇ ਹਨ।
ਸੱਚੈ ਆਪ ਖੁਆਈ।
ਉਹ ਸੱਚੇ ਪਾਤਸ਼ਾਹ ਨੇ ਆਪ ਦੇ ਵੱਲੋਂ ਖੁਆਈ ਭੁਲਾ ਛੱਡੇ ਐ ਵੀ ਜਾਓ ਦੁਨੀਆ ਦੇ ਭੇਖਾਂ 'ਚ ਹੀ ਫਸੇ ਫਿਰੋ। ਸੱਚਾ ਆਪ ਖੁਆਈ, ਸੱਚੇ ਨੂੰ ਉਹਨਾਂ ਨੇ ਆਪ ਦੇ ਵੱਲੋਂ ਗਵਾ ਦਿੱਤਾ ਹੈ, ਕਿਉਂਕਿ ਸੱਚੇ ਪਾਤਸ਼ਾਹ ਨੂੰ Simran ਨਹੀਂ ਉਹ ਕਰਦੇ, ਇਸ ਕਰਕੇ ਸੱਚੇ ਵੱਲੋਂ ਆਪਣੇ ਆਪ ਨੂੰ ਗਵਾਈ ਬੈਠੇ, ਖੁਆਈ ਖਰਾਬ ਕਰੀ ਬੈਠੇ, ਭੁਲਾਈ ਬੈਠੇ ਹਨ।
ਸਤਿਗੁਰ ਤੇ ਨਾਮ ਪਾਈਐ ਅਵਧੂ।
ਹੇ ਅਵਧੂਤ ਸੰਤੋ ਬਰਖਤੋ ਸੁਣੋ, ਸਤਿਗੁਰੂ ਰੂਪ ਗੁਰੂ ਜੋਤੀ ਰੂਪ ਆਪ ਪ੍ਰਗਟ ਹੋਏ ਹਨ, ਕਲ ਤਾਰਨ ਗੁਰੂ ਨਾਨਕ ਆਇਆ। ਸਤਿਗੁਰਾਂ ਤੋਂ ਭਾਈ ਨਾਮ ਪ੍ਰਾਪਤ ਕੀਤਾ ਜਾਂਦਾ ਹੈ।
ਜੋਗ ਜੁਗਤ ਤਾਂ ਹੋਈ।
ਤਾਂ ਯੋਗ ਵਿੱਚ ਜੁੜਨ ਦੀ ਜੁਗਤੀ ਜਿਹੜੀ ਹੈ ਜੀਵ ਇਸ ਦੀ ਏਕਤਾ ਰੂਪ ਹੁੰਦੀ ਹੈ।
ਕਰ ਵਿਚਾਰ ਮਨ ਦੇਖੋ ਨਾਨਕ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਸਿੱਧੋ ਗੋਰਖਨਾਥ ਆਦਿਕ, ਸਾਰੇ ਮਨ 'ਚ ਵਿਚਾਰ ਕੇ ਵੇਖਣਾ ਕਰੋ।
ਬਿਨ ਨਾਵੈ ਮੁਕਤ ਨਾ ਹੋਈ।
ਮਹਾਰਾਜ ਦੇ ਅੰਮ੍ਰਿਤ ਨਾਮ ਬਿਨਾਂ ਕਿਸੇ ਦੀ ਮੁਕਤੀ ਚੌਹਾਂ ਯੁੱਗਾਂ 'ਚ ਹੋਈ ਨਹੀਂ, ਤੇ ਨਾ ਹੁਣ ਹੁੰਦੀ ਹੈ, ਨਾ ਅੱਗੇ ਨੂੰ ਕਦੇ ਹੋਵੇਗੀ।
ਤੇਰੀ ਗਤ ਮਿਤ ਤੂੰ ਹੈ ਜਾਣ ਹੈ।
ਸੁਣ ਕੇ ਸਿੱਧ ਮਹਾਰਾਜ ਦੇ ਅੱਗੇ ਅਸਤੋਤਰ ਗਾਉਣ ਲੱਗੇ, ਗੁਰੂ ਸਾਹਿਬ ਦੀ ਮਹਿਮਾ ਕਥਨ ਲੱਗੇ ਕਰਨ। ਇਉਂ ਕਹਿੰਦੇ ਸਿੱਧ ਗੁਰੂ ਨਾਨਕ ਸਾਹਿਬ ਜੀ ਨੂੰ,
ਤੇਰੀ ਗਤ ਮਿਤ ਤੂੰ ਹੈ ਜਾਣ ਹੈ।
ਹੇ ਸਤਿਗੁਰੂ ਨਾਨਕ ਦੇਵ ਜੀ, ਆਪ ਦੀ ਗਤ ਮਰਜ਼ਾਦਾ ਨੂੰ ਤੁਸੀਂ ਪਾਰ ਬ੍ਰਹਮ ਦਾ ਰੂਪ ਹੋ, ਆਪ ਦੀ ਮਰਜ਼ਾਦਾ ਨੂੰ ਆਪ ਹੀ ਜਾਣਦੇ ਹੋ।
ਕਿਆ ਕੋ ਆਖ ਵਖਾਣੈ।
ਅਸੀਂ ਮਹਾਰਾਜ ਕੋਈ ਕੀ ਮੰਗਲਨਾਥ ਵਰਗੇ, ਗੋਰਖਨਾਥ ਵਰਗੇ ਸਿੱਧ ਕੀ ਆਖ ਮੁਖ ਦੁਆਰਾ ਕਥਨ ਕਰੀਏ, ਅਖਿਆਣਾ ਦੁਆਰਾ ਕੀ ਉਚਾਰਨ ਕਰੀਏ, ਆਪ ਦੀ ਵਡਿਆਈ ਨੂੰ ਤੁਸੀਂ ਆਪ ਹੀ ਜਾਣਦੇ ਹੋ।
ਤੂੰ ਆਪੇ ਗੁਪਤਾ ਆਪੇ ਪ੍ਰਗਟ।
ਆਪ ਹੀ ਮਹਾਰਾਜ ਗੁਪਤ ਹੋ ਗਏ, ਜੋ ਸਾਰੇ ਸਿੱਧ ਭਾਲਣ ਲੱਗੇ ਸੀ, ਲੱਭੇ ਹੀ ਨਹੀਂ ਸੀ ਤੁਸੀਂ। ਤੱਤਾਂ ਹੀ ਤੱਤ ਮਿਲਾਤੇ ਸੀ, ਜੋਤ ਨਿਰੰਕਾਰ ਚ ਮੇਲਦੀ ਸੀ। ਅਸੀਂ ਜਿਹੜੇ ਸਿੱਧ ਹੋਏ ਇਹ ਸਥੂਲ ਸਰੀਰ ਨੂੰ ਲੁਕੋ ਕੇ ਸੂਖਮ ਦੇਹ ਧਾਰ ਲੈਂਦੇ ਹਾਂ, ਜਾਂ ਸੂਖਮ ਦੇਹ ਨੂੰ ਲੁਕੋ ਕੇ ਕਾਰਨ ਦੇਹ 'ਚ ਸਥਿਤ ਹੋ ਜਾਂਦੇ ਹੈ, ਉਹ ਹੰਗਤਾ ਸਹਿਤ ਰਹਿੰਦੇ ਤਿੰਨਾਂ ਦੇਹਾਂ ਦੀਆਂ 'ਚ। ਤੇ ਤੁਸੀਂ ਮਹਾਰਾਜ ਆਪ ਹੀ ਗੁਪਤ ਨਿਰਗੁਣ ਸਰੂਪ ਹੋ ਗਏ।
ਆਪੇ ਪ੍ਰਗਟ।
ਆਪ ਹੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਪ੍ਰਗਟ ਹੋਏ। ਜਦੋਂ ਅਰਦਾਸਾ ਕੀਤਾ, ਸਾਰਿਆਂ ਨੂੰ ਸਿਰ ਝੁਕਾਇਆ ਦੋ ਪੈਸੇ ਰੱਖ ਕੇ, ਉਦੋਂ ਸਾਰਿਆਂ ਵਿੱਚ ਹੀ ਜੋਤ ਪ੍ਰਗਟ ਕਰ ਲਈ ਆਪ ਨੇ।
ਆਪੇ ਸਭ ਸਭ ਰੰਗ ਮਾਣੈ।
ਆਪ ਹੀ ਸਾਰਿਆਂ ਸਿੱਧਾਂ ਦੇ ਵਿੱਚ ਆਨੰਦ ਪ੍ਰੇਮ ਦੇ ਨਾਲ ਸਭਨਾਂ ਨੂੰ ਆਨੰਦ ਮਾਣ ਰਹੇ ਹੋ, ਦੇ ਰਹੇ ਹੋ।
ਸਾਧਕ ਸਿੱਧ ਗੁਰੂ ਬਹੁ ਚੇਲੇ।
ਆ ਜਿਹੜੇ ਮਹਾਰਾਜ ਸਾਧਕ ਸਾਧਨਾ ਕਰਨ ਵਾਲੇ ਆ ਸਾਡੇ ਸਿੱਧ ਚੁਰਾਸੀ ਜਿੰਨੇ ਹਨ, ਗੁਰੂ ਗੋਰਖਨਾਥ ਤੇ ਇਹਦੇ ਚੇਲੇ ਹਨ ਜਿੰਨੇ, ਅਸੀਂ ਮਹਾਰਾਜ ਆਪਦੇ ਪਾਸੋਂ ਹੁਕਮ ਭਾਲਦੇ ਫਿਰਦੇ ਹਾਂ ਕਿ ਹੁਕਮ ਕੀ ਹੈ ਵਾਹਿਗੁਰੂ ਦਾ, ਉਹ ਕਿਰਪਾ ਕਰਕੇ ਦੱਸੋ ਆਪ।
ਖੋਜਤ ਫਿਰਹਿ ਫੁਰਮਾਣੈ।
ਮੰਗਹਿ ਨਾਮ ਪਾਏ ਭਿਖਿਆ,
ਇੱਕ ਤੁਹਾਡੇ ਦਰ ਦੇ ਅਸੀਂ ਮੰਗਤੇ ਬਣੇ ਹੈ ਗੁਰੂ ਨਾਨਕ ਸਾਹਿਬ ਜੀ, ਸਾਨੂੰ ਨਾਮ ਦੀ ਭਿੱਖਿਆ ਪਾਓ, ਇਹ ਅਸੀਂ ਦਾਨ ਮੰਗਦੇ ਹਾਂ ਆਪਦੇ ਪਾਸੋਂ।
ਤੇਰੇ ਦਰਸ਼ਨ ਕਉ ਕੁਰਬਾਣੈ।
ਹੇ ਗੁਰੂ ਨਾਨਕ ਸਾਹਿਬ ਦਾ ਦਰਸ਼ਨ ਜਿਹੜਾ ਸਾਬਤ ਸੂਰਤ ਹੈ, ਕਿਸੇ ਦੇ ਅੱਧਾ ਸਿਰ ਮੁੰਨਿਆ ਹੁੰਦਾ ਸੋ ਸਿੱਧਾਂ ਦਾ, ਕਿਸੇ ਦੀਆਂ ਮੁੱਛਾਂ ਹੀ ਰੱਖੀਆਂ ਹੁੰਦੀਆਂ, ਕਿਸੇ ਦੀ ਦਾੜ੍ਹੀ ਤੇ ਮੁੱਛਾਂ ਹੀ ਰੱਖੀਆਂ, ਸਿਰ ਚਟਮ ਕੀਤਾ ਹੁੰਦਾ, ਮੁਹੰਮਦ ਦਾ ਪੌਲਾ ਫੇਰਿਆ ਹੁੰਦਾ ਹੈ। ਆਪ ਦਾ ਜਿਹੜਾ ਦਰਸ਼ਨ ਹੈ ਸਾਬਤ ਸੂਰਤ, ਆਪ ਤੋਂ ਹੇ ਗੁਰੂ ਨਾਨਕ ਸਾਹਿਬ ਕੁਰਬਾਨ ਜਾਂਦੇ ਹਾਂ, ਆਪ ਦੇ ਦਰਸ਼ਨ ਸਿੱਖੀ ਪੰਥ ਤੋਂ ਵੀ ਕੁਰਬਾਨ ਬਲਿਹਾਰ ਜਾਂਦੇ ਹਾਂ।
ਅਬਿਨਾਸੀ ਪ੍ਰਭ ਖੇਲ ਰਚਾਇਆ,
ਇਹ ਅਵਿਨਾਸੀ ਪ੍ਰਭੂ ਨੇ ਇਹੋ ਜਿਹਾ ਖੇਲ ਰਚਾਉਣਾ ਕੀਤਾ ਹੈ।
ਗੁਰਮੁਖ ਸੋਝੀ ਹੋਈ।
ਇਹ ਗੁਰੂ ਮੁਖੀ ਸਤਿਗੁਰੂ ਨਾਨਕ ਦੇਵ ਆਪ ਦੇ ਦੁਆਰਾ ਸਾਨੂੰ ਸਮਝ ਹੋਈ ਹੈ।
ਨਾਨਕ ਸਭ ਜੁਗ ਆਪੇ ਵਰਤੈ,
ਹੇ ਗੁਰੂ ਨਾਨਕ ਜੀ, ਤੁਸੀਂ ਸਾਰਿਆਂ ਯੁੱਗਾਂ 'ਚ ਆਪ ਹੀ ਵਰਤ ਰਹੇ ਹੋ, ਆਪ ਤੋਂ ਬਿਨਾਂ ਗੁਰੂ ਨਾਨਕ ਸਾਹਿਬ ਹੋਰ ਤਾਂ ਕੋਈ ਨਹੀਂ।
ਦੂਜਾ ਅਵਰ ਨਾ ਕੋਈ।
ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤਾ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜੋ ਭਾਇ ਭਗਤਾ ਜਨ ਦੀਓ, ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਮਦਾਸ ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਇਉਂ ਚੌਹਾਂ ਯੁੱਗਾਂ 'ਚ ਮਹਾਰਾਜ ਆਪ ਹੀ ਵਰਤ ਰਹੇ ਹੋ।
ਦੂਜਾ ਅਵਰ ਨਾ ਕੋਈ।
ਸਾਨੂੰ ਤਾਂ ਆਪ ਤੋਂ ਬਿਨਾਂ ਦੂਸਰਾ ਕੋਈ ਪ੍ਰਤੀਤ ਨਹੀਂ ਹੁੰਦਾ। ਇਹ ਸਿੱਧਾਂ ਮਹਾਰਾਜ ਅੱਗੇ ਪਰ ਉਸ ਵੇਲੇ ਬੇਨਤੀ ਕੀਤੀ। ਮਹਾਰਾਜ ਕਹਿੰਦੇ ਸਿੱਧੋ ਇਉਂ ਨਾ ਸਾਨੂੰ ਕਹੋ ਭਈ, ਅਕਾਲ ਪੁਰਖ ਅੱਗੇ ਐਂ ਬੇਨਤੀ ਕਰੋ। ਸਤਿਗੁਰੂ ਸਾਹਿਬ ਜੀ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਨ ਦੀ ਜਾਂਚ ਇਸ ਪੌੜੀ 'ਚ ਦੱਸਦੇ ਹਨ, ਬਾਣੀ ਦੀ ਸਮਾਪਤੀ ਕਰਦੇ ਹੋਏ।
ਤੇਰੀ ਗਤ ਮਿਤ ਤੂੰ ਹੈ ਜਾਣੈ,
ਹੇ ਸਿੱਧੋ, ਸਾਰੇ ਹੱਥ ਜੋੜੋ ਤੇ ਵਾਹਿਗੁਰੂ ਅੱਗੇ ਉਹ ਬੇਨਤੀ ਕਰੋ।
ਤੇਰੀ ਗਤ ਮਿਤ ਤੂੰ ਹੈ ਜਾਣੈ,
ਹੇ ਮੇਰੇ ਵਾਹਿਗੁਰੂ, ਤੇਰੀ ਜਿਹੜੀ ਪ੍ਰਾਪਤੀ ਦੀ ਮਿਤ ਮਰਜ਼ਾਦਾ ਹੈ, ਤੂੰ ਵਾਹਿਗੁਰੂ ਆਪ ਹੀ ਜਾਣਦਾ ਹੈ।
ਕਿਆ ਕੋ ਆਖ ਬਖਾਣੈ।
ਕੀ ਕੋਈ ਮਹਾਰਾਜ ਆਖ ਅਖਿਆਣਾਂ ਦੁਆਰਾ, ਸ਼ਾਸਤਰ ਪੁਸਤਕਾਂ ਦੇ ਪ੍ਰਚਾਰਾਂ ਦੁਆਰਾ, ਵੇਦਾਂ ਪੁਰਾਣਾਂ ਦੁਆਰਾ, ਅਖਿਆਣਾਂ ਦੁਆਰਾ, ਆਖ ਮੁਖ ਦੁਆਰਾ ਕੀ ਕੋਈ ਕਥਨ ਕਰ ਸਕੇ?
ਤੂੰ ਆਪੇ ਗੁਪਤਾ ਆਪੇ ਪ੍ਰਗਟ,
ਆਪ ਹੀ ਮਹਾਰਾਜ ਤੂੰ ਗੁਪਤ ਨਿਰਗੁਣ ਸਰੂਪ ਹੈ, ਤਾਂ ਆਪ ਹੀ ਮਹਾਰਾਜ ਪ੍ਰਗਟ ਸਰਗੁਣ ਸਰੂਪ ਹੈ। ਆਪ ਹੀ ਗੁਪਤ ਅਗਿਆਨੀਆਂ ਦੇ ਅੰਦਰ ਹੈ, ਆਪ ਹੀ ਪ੍ਰਗਟ ਗੁਰਮੁਖਾਂ ਦੇ ਅੰਦਰ ਹੈ, ਆਪ ਹੀ ਪ੍ਰਗਟ ਗਿਆਨਵਾਨਾਂ ਦੇ ਅੰਦਰ ਹੈ, ਆਪ ਹੀ ਗੁਪਤ ਸੱਚੇ ਪਾਤਸ਼ਾਹ ਗਿਆਨੀਆਂ ਦੇ ਅੰਦਰ ਹੈ।
ਆਪੇ ਸਭ ਰੰਗ ਮਾਣੈ।
ਆਪ ਹੀ ਸਾਰਿਆਂ ਦੇ ਵਿੱਚ ਰੰਗ ਪ੍ਰੇਮ ਦੁਆਰਾ ਜਿਨ੍ਹਾਂ ਨੂੰ ਪ੍ਰੇਮ ਹੈ, ਉਹਨਾਂ 'ਚ ਆਪ ਹੀ ਸਾਰਿਆਂ ਦੇ ਆਨੰਦ ਨੂੰ ਮਾਣ ਰਿਹਾ ਹੈ।
ਸਾਧਕ ਸਿੱਧ ਗੁਰੂ ਬਹੁ ਚੇਲੇ,
ਸਾਧਕ ਮੇਰੇ ਮਹਾਰਾਜ ਜਿਹੜੇ ਵਿਰਾਗ ਵੇ ਖੜ ਸੰਮਤੀ ਮੋਖ ਇੱਛਾ ਸਾਧਨ ਕਰਨ ਵਾਲੇ, ਤੇ ਸਿੱਧ ਜਿਹੜੇ ਚੁਰਾਸੀ ਸਿੱਧੀਆਂ ਵਾਲੇ, ਤੇ ਸਾਧਕ ਸਿੱਧ
ਗੁਰੂ ਬਹੁ ਚੇਲੇ।
ਗੁਰੂ ਅਸੀਂ ਗੋਰਖਨਾਥ ਆਦਿਕ ਤੇ ਸ਼ਿਵ ਜੀ ਦੇ ਧਾਤੂ ਤੋਂ ਪੈਦਾ ਹੋਏ ਬਹੁਤ ਸਾਰੇ ਚੇਲੇ ਉਸਦੇ ਸੇਵਕ।
ਖੋਜਤ ਫਿਰਹਿ ਫੁਰਮਾਣੈ।
ਇਹ ਗੁਰੂ ਈਸ਼ਰ ਤੇ ਚੇਲੇ ਬਹੁਤ ਸਾਰੇ ਜੀਵ, ਇਹ ਜੀਵ ਇਸ ਦੀ ਏਕਤਾ ਕਰਨ ਵਾਸਤੇ ਅਸੀਂ ਹੁਕਮ ਨੂੰ ਭਾਲਦੇ ਫਿਰਦੇ ਹਾਂ। ਉਹ ਫਰਮਾਨ ਕਿਹੜਾ ਹੈ, ਕਿਰਪਾ ਕਰਕੇ ਦੱਸੋ।
ਮੰਗਹਿ ਨਾਮ ਪਾਏ ਇਹ ਭਿਖਿਆ।
ਸਤਿਗੁਰੂ ਸਾਹਿਬ ਸਾਰਿਆਂ ਨੂੰ ਨਾਮ ਦੀ ਦਾਤ ਦਿੰਦੇ ਹਨ। ਵਾਹਿਗੁਰੂ ਅੱਗੇ ਅਰਦਾਸ ਕਰਕੇ, ਹੇ ਵਾਹਿਗੁਰੂ, ਇਹ ਸਾਰੇ ਸਿੱਧ ਲੋਕ ਆਪਦੇ ਪਾਸੋਂ ਨਾਮ ਦਾ ਦਾਨ ਮੰਗਦੇ ਹੈ, ਕਿਰਪਾ ਕਰਕੇ ਇਹਨਾਂ ਨੂੰ ਨਾਮ ਦੀ ਭਿੱਖਿਆ ਪਾ ਦਿਓ।
ਤੇਰੇ ਦਰਸ਼ਨ ਕਉ ਕੁਰਬਾਣੈ।
ਆਪ ਦਾ ਦਰਸ਼ਨ ਜਿਹੜਾ ਜੋਤੀ ਸਰੂਪ ਮਹਾਰਾਜ, ਜਹ ਜਹ ਦੇਖਾਂ ਤਾਂ ਜੋਤ ਤੁਮਾਰੀ, ਤੇਰਾ ਰੂਪ ਕਨੇਹਾ, ਉਸ ਤੇਰੇ ਦਰਸ਼ਨ ਤੋਂ ਇੱਕ ਰੂਪ ਫਿਰੇ ਪ੍ਰਸੰਨਾ, ਕੋਈ ਨਾ ਕਿਸੇ ਜਿਹਾ। ਆਪ ਦੇ ਦਰਸ਼ਨ ਤੋਂ ਕੁਰਬਾਨ ਬਲਿਹਾਰ ਜਾਣੇ ਹਾਂ।
ਅਵਨਾਸੀ ਪ੍ਰਭ ਖੇਲ ਰਚਾਇਆ।
ਹੇ ਨਾਸ ਤੋਂ ਰਹਿਤ ਪ੍ਰਭੂ, ਇਹ ਤਾਂ ਖੇਲ ਕੌਂਤ ਕਿਹਾ ਜਾਂ ਸੰਸਾਰ ਦਾ ਰਚਾਉਣਾ ਕੀਤਾ ਹੈ।
ਗੁਰਮੁਖ ਸੋਝੀ ਹੋਈ।
ਗੁਰਮੁਖਾਂ ਨੂੰ ਇਸ ਰੂਪ ਦੀ ਸਮਝ ਹੋਈ ਹੈ, ਬਾਕੀਆਂ ਨੂੰ ਕਿਸੇ ਨੂੰ ਗਿਆਨ ਨਹੀਂ ਹੈ।
ਨਾਨਕ ਸਭ ਜੁਗ ਆਪੇ ਵਰਤੈ।
ਸਾਰਿਆਂ ਯੁੱਗਾਂ 'ਚ ਇਹ ਜੀਵ ਇਸ ਦੀ ਏਕਤਾ ਵਿੱਚ ਸਾਰਿਆਂ ਯੁੱਗਾਂ ਵਿੱਚ ਆਪੇ ਆਪ ਵਰਤ ਰਿਹਾ ਹੈ।
ਦੂਜਾ ਅਵਰ ਨਾ ਕੋਈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ ਵਾਹਿਗੁਰੂ ਆਪ ਤੋਂ ਬਿਨਾਂ। ਇਹ ਸਿੱਧ ਗੋਸ਼ਟ ਸੰਪੂਰਨ ਕੀਤੀ ਹੈ। ਪੌੜੀ ਦਾ ਸਾਰੇ ਮਿਲ ਕੇ ਪਾਠ ਕਰ ਲਓ, ਫਿਰ ਵਾਰ ਦਾ ਕਰਨੇ ਕੋ ਦਾ ਸ਼ਲੋਕ। ਤੇਰੀ ਗਤ ਮਿਤ ਤੂੰ ਹੈ ਜਾਣੈ, ਅਵਰ ਕੋ ਆਖ ਵਖਾਣੈ।
ਤੇਰੀ ਗਤ ਮਿਤ ਤੂੰ ਹੈ ਜਾਣੈ, ਕਿਆ ਕੋ ਆਖ ਵਖਾਣੈ। ਤੂੰ ਆਪੇ ਗੁਪਤਾ ਆਪੇ ਪ੍ਰਗਟ, ਆਪੇ ਸਭ ਰੰਗ ਮਾਣੈ।
ਤੂੰ ਆਪੇ ਗੁਪਤਾ ਆਪੇ ਪ੍ਰਗਟ, ਆਪੇ ਸਭ ਰੰਗ ਮਾਨ।
ਸਾਧਕ ਸਿੱਧ
ਸਾਧਕ ਸਿੱਧ ਗੁਰੂ ਬਹੁ ਚੇਲੇ, ਖੋਜਤ ਫਿਰੈ ਫਰਮਾਨ।
ਮੰਗਹਿ ਨਾਮ ਪਾਏ ਇਹ ਭਿਖਿਆ, ਤੇਰੇ ਦਰਸ਼ਨ
ਨਾਮ ਪਾਏ ਭਿਖਿਆ, ਤੇ ਦਰਸ਼ਨ ਕੋ ਕੁਰਬਾਨ। ਆਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ।
ਅਵਨਾਸੀ ਪ੍ਰਭ ਖੇਲ।
ਨਾਨਕ ਸਭ ਜੁਗ ਆਪੇ ਵਰਤੈ, ਦੂਜਾ ਅਵਰ ਨ ਕੋਈ।
ਨਾਨਕ ਸਭ ਜੁਗ ਅਵਨਾਸੀ ਖੇਲ ਰਚਾ,
ਅਵਿਨਾਸੀ ਪ੍ਰਭ ਖੇਲ ਰਚਾਇਆ, ਗੁਰਮੁਖ ਸੋਝੀ ਹੋਈ। ਨਾਨਕ ਸਭ ਜੁਗ ਆਪੇ ਵਰਤੈ, ਦੂਜਾ ਅਵਰ ਨ ਕੋਈ।
ਨਾਨਕ ਸਭ ਜੁਗ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਤਿਹ।